you <music> ਦੀ ਵਰਕਿੰਗ ਰਿਪੋਰਟ ਐਸੋਸੀਏਸ਼ਨ ਰਜਿਸਟਰ ਪੰਜਾਬ ਇੰਡੀਆ ਦੇ ਯੂਨਿਟ ਦੀ ਇੱਕ ਵਿਸ਼ੇਸ਼ ਮੀਟਿੰਗ ਸੂਬਾ ਪ੍ਰਧਾਨ ਬਲਵੀਰ ਸੈਣੀ ਦੀ ਪ੍ਰਧਾਨਗੀ ਹੇਠ ਸ਼ਰਮਾ ਸਵੀਟ ਸ਼ਾਪ ਮੇਟੀਆਣਾ ਵਿਖੇ ਹੋਈ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੂਬਾ ਪ੍ਰਧਾਨ ਪ੍ਰਿੰਸੀਪਲ ਬਲਵੀਰ ਸੈਣੀ ਨੇ ਦੱਸਿਆ ਕਿ ਮੇਟੀਆਣਾ ਯੂਨਿਟ ਦੇ ਕੁਝ ਅਹੁਦੇ ਖਾਲੀ ਪਏ ਸਨ ਉਹਨਾਂ ਨੂੰ ਪੂਰਾ ਕਰਨ ਸਬੰਧੀ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਜਿਸ ਵਿੱਚ ਸਰਦਾਰ ਹਰਵਿੰਦਰ ਸਿੰਘ ਪੁੰਗਰਨੀ ਜੋ ਕਿ ਹੁਸ਼ਿਆਰਪੁਰ ਤੋਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਗਏ ਸਨ ਉਨ੍ਹਾਂ ਨੇ ਸਥਾਨਕ ਪੱਤਰਕਾਰ ਜਸਵੀਰ ਸਿੰਘ ਮੁਖਲਿਆਣਾ ਨੂੰ ਮੇਟੀਆਣਾ ਤੋਂ ਪ੍ਰਧਾਨ ਲਗਾਇਆ ਗਿਆ ਇਸ ਮੌਕੇ ਮੀਟਿੰਗ ਵਿੱਚ ਪੱਤਰਕਾਰਾਂ ਨੇ ਹਾਈ ਕਮਾਂਡ ਨੂੰ ਆਪਣੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਇਸ ਦੇ ਸਬੰਧ ਵਿੱਚ ਹਾਈ ਕਮਾਂਡ ਨੇ ਇਹਨਾਂ ਨੂੰ ਜਲਦ ਹੱਲ ਕਰਨ ਦਾ ਭਰੋਸਾ ਦਿੱਤਾ। ਇਸ ਮੌਕੇ ਪ੍ਰਧਾਨ ਪ੍ਰਿੰਸੀਪਲ ਬਲਵੀਰ ਸੈਣੀ, ਵਧੀਕ ਜਰਨਲ ਸਕੱਤਰ ਤਰਸੇਮ ਦੀਵਾਨਾ, ਸੁਬਾਈ ਚੇਅਰਮੈਨ ਜਸਵਿੰਦਰ ਸਿੰਘ ਆਜ਼ਾਦ, ਵਾਈਸ ਚੇਅਰਮੈਨ ਗੁਰਵਿੰਦਰ ਸਿੰਘ ਪਲਾਹਾ, ਜਰਨਲ ਸਕੱਤਰ ਅਮਰਜੀਤ ਸਿੰਘ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਸਾਰੇ ਮੁੱਖ ਮਹਿਮਾਨਾਂ ਅਤੇ ਨਵੇਂ ਚੁਣੇ ਹੋਏ ਅਹੁਦੇਦਾਰਾਂ ਨੂੰ ਸਰੂਪਾ ਪਾ ਕੇ ਸਨਮਾਨਿਤ ਕੀਤਾ ਗਿਆ। ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਪੰਜਾਬ ਆਹੰਡਿਆ ਦੇ ਅੱਜ ਮੇਟਿੰਗ ਆਯੋਜਿਤ ਦੀ ਮੀਟਿੰਗ ਕੀਤੀ ਗਈ ਹੈ ਜਿਹਦੇ ਵਿੱਚ ਸਾਡੇ ਸੂਬੇ ਦੇ ਚੇਅਰਮੈਨ ਜਸਵਿੰਦਰ ਅਜਾਦ ਜੀ ਜਨਰਲ ਸਕੱਤਰ ਅਮਰਜੀਤ ਜੰਡੂ ਸਿੰਘਾ ترਸੀਮ ਦਿਵਾਨਾ ਜੀ ਐਡੀਸ਼ਨਲ ਜਨਰਲ ਸੈਕਟਰੀ ਗੁਰਬਿੰਦਰ ਪਲਾਹਾ ਜੀ ਵਾਈਸ ਚੇਅਰਮੈਨ ਸਾਡੇ ਬਹੁਤ ਹੀ ਸਤਿਕਾਰਯੋਗ ਜਗਤਾਰ ਭੋਂਗਰਨੀ ਜੀ ਇਹ ਵੀ ਸਾਡੇ ਸਟੇਟ ਦੇ ਆਗੂ ਨੇ ਸੋ ਅਸੀਂ ਅੱਜ ਜਿਹੜੀ ਮੀਟਿੰਗ ਕੀਤੀ ਹੈ ਇਹਦੇ ਵਿੱਚ ਸਾਡੇ ਮਹਿਤੀਆਂ ਵਾਲੇ ਜੂਨਟ ਦੇ ਵਿੱਚੋਂ ਅਸੀਂ ਜਿਹੜੇ ਸਾਡੇ ਮਹਿਤੀਆਂ ਵਾਲੇ ਜੂਨਟ ਦੇ ਪ੍ਰਧਾਨ ਸੀ ਹਰਵਿੰਦਰ ਭੋਂਗਰਨੀ ਜੀ ਉਹਨਾਂ ਨੂੰ ਅਸੀਂ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਇਸ ਕਰਕੇ ਉਹਨਾਂ ਦਾ ਜੂਨਟ ਉਹਦਾ ਜੂਨਟ ਵਿੱਚੋਂ ਖਾਲੀ ਹੋ ਗਿਆ ਸੀ ਉਸ ਨੂੰ ਪੁਰਕ ਕੀਤਾ ਉਹਨਾਂ ਦੇ ਥਾਂ ਤੇ ਜਸਵੀਰ ਸਿੰਘ ਮੁਕੜਿਆਣਾ ਨੂੰ ਜੁੰਟ ਦਾ ਪ੍ਰਧਾਨ ਬਣਾਇਆ ਇਸੇ ਤਰ੍ਹਾਂ ਹੀ ਤਿੰਨ ODE ਅਸੀਂ ਹੋਰ ਭਰੇ ਆ ਜਿਹੜੇ ਖਾਲੀ ਪਏ ਸੀ ਸਾਡੇ ਕੋਲ ਸੋ ਅਸੀਂ ਮੇਟੀਣਾ ਜੁੰਟ ਨੂੰ ਜਿੱਥੇ ਉਹਨਾਂ ਦੇ ਆਗੂ ਬਣਾਏ ਆ ਚੋਣ ਕੀਤੀ ਉਹਨਾਂ ਦੀ ਉਹਦੇ ਨਾਲ ਨਾਲ ਅਸੀਂ ਪੱਤਰਕਾਰਤਾ ਦੇ ਉੱਤੇ ਪੰਜਾਬ ਪੱਤਰ ਤੇ ਹੋਰ ਇਹ ਹਮਲਿਆਂ ਦੇ ਖਾਣ ਦੇ ਹੋ ਕੇ ਨਿਕਲਣ ਵਾਸਤੇ ਜਾਂ ਜਿਹੜੇ ਸਰਕਾਰ ਨੇ ਜਿਹੜੇ ਵਨ মিডিਆ ਦੇ ਸਾਡੇ ਸਾਥੀ ਕੱਚੇ ਸੀ ਉਹਨਾਂ ਨੂੰ ਘਰਾਂ ਨੂੰ ਤੋੜ ਦਿੱਤਾ ਉਹਦੇ ਸਬੰਧ ਵਿੱਚ ਵੀ ਅਸੀਂ ਇੱਕ ਮਤਾ ਪਾਸ ਕੀਤਾ ਤੇ ਉਹ ਹੀ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਉਪਨ ਮੀਡੀਆ ਦੇ ਪੱਤਰਕਾਰ ਤੁਸੀਂ ਡਿਸਚਾਰਜ ਕੀਤੇ ਨੇ ਉਹਨਾਂ ਨੂੰ ਮੁੜ ਕੇ ਬਹਾਲ ਕੀਤਾ ਜਾਵੇ ਹੈ ਕਰਮਚਾਰੀ ਕਰਮਚਾਰੀਆਂ ਨੂੰ ਬਹਾਲ ਕੀਤਾ ਜਾਵੇ ਤੇ ਇਹਦੇ ਨਾਲ ਨਾਲ ਜਿਹੜੀਆਂ ਪੱਤਰਕਾਰਾਂ ਨੂੰ ਸਮੱਸਿਆਵਾਂ ਆ ਰਹੀਆਂ ਫੀਲਡ ਵਿੱਚ ਜਨਤਾ ਦੇ ਬੇਲੋੜੇ ਮੁਕਦਮੇ ਦਰਜ ਕੀਤੇ ਜਾ ਰਹੇ ਆ ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਸਮਾਪਤ ਕੀਤਾ ਜਾਵੇ ਕਿਉਂਕਿ ਪੱਤਰਕਾਰਤਾ ਪੰਜਾਬ ਸਰਕਾਰ ਕਹਿੰਦੀ ਕਿ ਚੌਥਾ ਸਾਮ ਹੈ ਜੇ ਚੌਥਾ ਸਾਮ ਆ ਤੇ ਪੱਤਰਕਾਰਤਾ ਨੂੰ ਜੇ ਖੁੱਲਾ ਮੌਕਾ ਨਹੀਂ ਦਿੱਤਾ ਜਾਵੇਗਾ ਕੰਮ ਕਰਨ ਦਾ ਕਿ ਉਹ ਪ੍ਰੋਪਰ ਢੰਗ ਨਾਲ ਨਾ ਤਾਂ ਕੋਈ ਪਰਚੋਲ ਲੋਕਾਂ ਦੀ ਕਰ ਸਕਣਗੇ ਨਾ ਸਰਕਾਰ ਦੇ ਕੰਮਾਂ ਦੀ ਕਰ ਸਕਣਗੇ ਇਸ ਕਰਕੇ ਅਸੀਂ ਇਹ ਅਹਿਦ ਕਰਦੇ ਆ ਵੇ ਅਸੀਂ ਨੰਤਰ ਤੌਰ ਤੇ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਜਿੱਥੇ ਲੋਕਾਂ ਦੇ ਮੁੱਦਿਆਂ ਨੂੰ ਪਾਰਾਂਗੇ ਉੱਥੇ ਸਰਕਾਰ ਦੇ ਛੋਟੇ ਮੋਟੇ ਜਿਹੜੇ ਕੰਮ ਨਾ ਕਰਨ ਵਾਲੇ ਜਿਹੜੇ ਲੋਕਾਂ ਨੂੰ ਜਿਹਨੀਆਂ ਦੀਆਂ ਸਮੱਸਿਆਵਾਂ ਹੁੰਦੀਆਂ ਹੋ ਉਹਨਾਂ ਨੂੰ ਵੀ ਜਾਗਰ ਕਰਨ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਇਸ ਕਰਕੇ ਅਸੀਂ ਅੱਜ ਇਹ ਜਿਹੜੇ মিডিਆ ਤੇ ਰੂਬੂ ਰੂ ਵੀ ਹੋਏ ਆ ਤੇ ਅਸੀਂ ਇੱਕ ਪੱਤਰਕਾਰਾਂ ਦੀ ਜਿਹੜੀ ਝੋਣ ਵੀ ਕੀਤੀ ਅਸੀਂ ਅਸੀਂ ਇੱਕ ਟ੍ਰੇਨਿੰਗ ਦੇ ਸਬੰਧ ਵਿੱਚ ਜਿਹੜੇ ਪੱਤਰਕਾਰਾਂ ਨੂੰ ਗਿਆਨ ਦੇਣ ਦੇ ਸਬੰਧ ਵਿੱਚ ਚਾਹੇ ਉਹ ਪ੍ਰਿੰਟ মিডিਆ ਹੋਵੇ ਚਾਹੇ ਉਹ ਇਲੈਕਟ੍ਰੋਨਿਕ মিডিਆ ਹੋਵੇ ਉਹਦੇ ਸਬੰਧ ਵਿੱਚ ਅਸੀਂ ਇੱਕ ਆਨਲਾਈਨ ਟ੍ਰੇਨਿੰਗ ਸ਼ੁਰੂ ਕਰਨ ਜਾ ਰਹੇ ਹਾਂ ਜਿਹੜੀ ਕਿ ਹਰ ਮਹੀਨੇ ਦੇ ਦੂਸਰੇ ਐਤਵਾਰ 9 ਤੋਂ 10 ਵਜੇ ਹੋਏਗੀ ਆਨਲਾਈਨ ਸੋ ਅਸੀਂ ਰਾਤ ਨੂੰ ਉਹ ਸਾਰਿਆਂ ਸੱਜਣਾਂ ਨੂੰ ਅਸੀਂ ਪੱਤਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਆਨਲਾਈਨ ਜੁੜਨ ਸਾਡੇ ਨਾਲ ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਗਿਆਨ ਪ੍ਰਾਪਤ ਹੋ ਸਕੇ ਇਹ ਅਸੀਂ ਪੱਤਰਕਾਰਤਾ ਵਿੱਚ ਨਖਰ ਲਿਆ ਸਕੀਏ ਅੱਜ ਐਸੋਸੀਏਸ਼ਨ ਆਫ ਪੰਜਾਬ ਇੰਡੀਆ ਦੀ ਮੀਡੀਆ ਨਾਲ ਯੂਨਿਟ ਦੀ ਜਿਹੜੀ ਮੀਟਿੰਗ ਹੋਈ ਹੈ ਮੀਟਿੰਗਾਂ ਵਿੱਚ ਜਿਹਦੇ ਵਿੱਚ ਸੂਬੇ ਦੇ ਸਾਡੇ ਸਾਰੇ ਆਗੂ ਪਹੁੰਚੇ ਨੇ ਹਰਦਾਨਦਰ ਵੀ ਚੈਣੀ ਜੀ ਗੁਰਵਿੰਦਰ ਪਰਾਹ ਜੀ ਤੇ ਸੇਮ ਦਵਾਨਾ ਜੀ ਜਰੰਦਰ ਕੋ ਆਜਾਦ ਜੀ ਇਹ ਸਾਰੇ ਇੱਥੇ ਪਹੁੰਚੇ ਨੇ ਕਿਉਂਕਿ ਇਸ ਯੂਨਿਟ ਦੇ ਵਿੱਚ ਜਿਹੜੇ ਇਹਦੇ ਪਹਿਲੇ ਪ੍ਰਧਾਨ ਹਰਵਿੰਦਰ ਸਿੰਘ ਸੀਗੇ ਤੋਂ ਹੰਗਰਨੀ ਉਹ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਬਣ ਕੇ ਉਹਨਾਂ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾ ਦਿੱਤਾ ਗਿਆ ਇਹ ਉਦਾ ਖਾਲੀ ਹੁੰਦੇ ਇੱਥੇ ਦੇ ਉੱਤੇ ਜਿਹੜੇ ਐਕਸਪੀਰੀਮੈਂਟ ਦੇ ਬਿਟਿਆਣਾ ਚੋਣ ਦੇ ਭਰੇ ਗਏ ਜਿਹਦੇ ਵਿੱਚ ਆ ਆਪਣੇ ਜਸਵੀਰ ਸਿੰਘ ਮੁਖਰੇਣਾ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਤੇ ਉਹਨਾਂ ਦੇ ਨਾਲ ਹੋਰ ਜਿਹੜੇ ਉੱਤੇ ਭਰੇ ਗਏ ਸੋ ਇਸ ਜਿਹੜੀ ਟੀਮ ਇੱਥੇ ਪਹੁੰਚੀ ਆ ਸੂਬੇ ਦੀ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਪਰ ਉਹਦੇ ਨਾਲ ਨਾਲ ਕੁਝ ਜੋ ਸਾਡੀ ਗਵਰਨਮੈਂਟ ਪੰਜਾਬ ਗਵਰਨਮੈਂਟ ਵੱਲੋਂ ਜਿਹੜੇ ਕੋ ਪਰ ਮੀਡੀਆ ਦੇ ਮੁਲਾਜ਼ਮਾਂ ਨੂੰ ਬਗੈਰ ਨੋਟਿਸ ਦੇ ਜਿਹੜੇ ਕੱਢਿਆ ਗਿਆ ਉਹਦੀ ਸਤਨਖੇਦੀ ਵੀ ਕੀਤੀ ਗਈ ਆ ਔਰ ਉਹਦੇ ਖਿਲਾਫ ਪੰਜਾਬ ਸਰਕਾਰ ਨੂੰ ਮਤਾ ਭੇਜਿਆ ਜਾਊਗਾ ਇਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ ਪੰਜਾਬ ਸਰਕਾਰ ਨੂੰ ਮਤਾ ਜਿਹੜਾ ਆ ਇਹ ਸਾਰੇ ਜੂਨਟਾਂ ਤੋਂ ਭੇਜਿਆ ਜਾਣਾ ਔਰ ਮੰਗ ਕਰਾਗੇ ਕਿ ਇਹ ਪ੍ਰੰਤ ਇਹਨਾਂ ਨੂੰ ਬਹਾਲ ਕੀਤਾ ਜਾਏ ਤੇ ਜੋ ਮੁਲਾਜ਼ਮ ਆਪਣੇ ਪ੍ਰੈਸ ਵਾਲਿਆਂ ਨੂੰ ਜਿਨ੍ਹਾਂ ਨੂੰ ਵੀ ਜੋ ਦਿੱਕਤਾਂ ਹੋਣੀਆਂ ਉਹ ਉਹ ਵੀ ਉਸ ਮਤਿਆਂ ਦੇ ਵਿੱਚ ਆਪਾਂ ਲਿਖ ਕੇ ਭੇਜਾਂਗੇ ਸਰਕਾਰ ਤਰੰਤ ਉਹਨਾਂ ਵੱਲ ਧਿਆਨ ਦੇਵੇ ਸੋ ਦੁਆਰਾ ਮੈਂ ਫਿਰ ਜਿਹੜੀ ਸੁਭਾ ਕਮੇਟੀ ਐਸੋਸੀਏਸ਼ਨ ਆਫ ਇੰਡੀਆ ਦੀ ਪਹੁੰਚੀ ਐ ਐਸੋਸੀਏਸ਼ਨ ਦੀ ਉਹਨਾਂ ਦਾ ਅਸੀਂ ਤਹਿ ਦਿਲ ਤੋਂ ਕਮੇਟੀ ਆਣਾ ਜੂਨੀਅਰ ਭਲੋ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਮੈਂ ਤੁਹਾਡਾ ਆਪਣਾ ਪੱਤਰਕਾਰ ਜਸਮੀਤ ਸਿੰਘ ਮੁਖਲਿਆਣਾ ਧੰਨਵਾਦ ਕਰਦਾ ਜੀ ਦ ਵਰਕਿੰਗ رپورਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਆਫ ਇੰਡੀਆ ਹਾਈ ਕਮਾਂਡ ਦੇ ਜਿਨ੍ਹਾਂ ਨੇ ਮੈਨੂੰ ਮੇਟਿਆਣਾ ਯੂਨਿਟ ਤੋਂ ਅ ਮੇਟਿਆਣਾ ਯੂਨਿਟ ਦਾ ਪ੍ਰਧਾਨ ਲਗਾਇਆ ਸੋ ਮੈਂ ਇਹ ਆਸ ਕਰਦਾ ਹਾਂ ਕਿ ਇਹ ਜੋ ਹਾਈ ਕਮਾਂਡ ਨੇ ਮੈਨੂੰ ਜ਼ਿੰਮੇਵਾਰੀ ਸੌਂਪੀ ਆ ਮੈਂ ਇਸ ਜ਼ਿੰਮੇਵਾਰੀ ਨੂੰ ਤਨਮਨ ਦੇ ਨਾਲ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ ਔਰ ਮੈਂ ਆਪਣੇ ਪੂਰੇ ਪੱਤਰਕਾਰ ਸਾਥੀਆਂ ਦਾ ਵੀ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਔਰ ਮੈਂ ਇਸ ਗੱਲ ਦਾ ਵੀ ਬਹੁਤ ਜ਼ਿਆਦਾ ਇਹਨਾਂ ਦਾ احਸਾਨਮੰਦ ਹਾਂ ਕਿ ਇਹ ਜੋ ਮੈਨੂੰ ਇਹਨਾਂ ਨੇ ਜ਼ਿੰਮੇਵਾਰੀ ਸੌਂਪੀ ਆ ਕਿ ਮੈਂ ਇਹਨਾਂ ਨੂੰ ਇਹ ਗੁਜਾਸ਼ ਕਰ ਗੁਰਾਇਸ਼ ਕਰਾਂਗਾ ਗੁਜਾਰਿਸ਼ ਕਰਾਂਗਾ ਕਿ ਇਹ ਮੇਰੇ ਨਾਲ ਜਰੂਰ ਮੋਢੇ ਨਾਲ ਮੋਢਾ ਲਾ ਕੇ ਚੱਲਣ ਔਰ ਮੇਰੀ ਹੌਸਲਾ ਅਫਜ਼ਾਈ ਵੀ ਹੋਵੇਗੀ ਔਰ ਮੈਂ ਫੇਰ ਤੋਂ ਦੁਬਾਰਾ ਧੰਨਵਾਦ ਕਰਦਾ ਸਾਰੇ ਪੱਤਰਕਾਰ ਸਾਥੀਆਂ ਦਾ ਤਾਂ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਅਸਟ ਪੰਜਾਬ ਦਾ ਔਰ ਆਪਣੇ ਸਾਰੇ ਜੂਨੀਅਰ ਮੈਂਬਰਾਂ ਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ